ਇਹ ਦੇਖੋ ਕਿਸ ਤਰ੍ਹਾਂ ਮੂੰਹ ਤੇ ਕੱਪੜਾ ਬੰਨ੍ਹ ਕੇ ਇੱਧਰ ਉੱਧਰ ਘੁੰਮ ਰਿਹਾ ਹੈ। ਇਹ ਕਿਸੇ ਨੂੰ ਲੱਭ ਨਹੀਂ ਰਿਹਾ, ਬਲਕਿ ਚੋਰੀ ਕਰਨ ਦੇ ਲਈ ਕੋਈ ਵਾਹਨ ਲੱਭਦਾ ਪਿਆ ਹੈ। ਸਭ ਤੋਂ ਪਹਿਲਾਂ ਤਾਂ ਇਹ ਚੋਰ ਦੇਖਦਾ ਹੈ ਕਿ ਇਸ ਦੇ ਆਲੇ ਦੁਆਲੇ ਕੋਈ ਇਸ ਨੂੰ ਵੇਖ ਤਾਂ ਨਹੀਂ ਰਿਹਾ ਤੇ ਇਸ ਦੀ ਇਹ ਹਰਕਤ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਜਾਵੇਗੀ। Ludhiana ਸ਼ਹਿਰ ਦੀ ਇਹ Video ਸਾਹਮਣੇ ਆਈ ਹੈ, ਜਿੱਥੇ ਕਿ ਚੋਰੀ ਚਕਾਰੀ ਦੀਆਂ ਵਾਰਦਾਤਾਂ ਇਹ ਦਿਨ ਸਾਹਮਣੇ ਆਉਂਦੀਆਂ ਨੇ ਤੇ ਘਟਨਾਵਾਂ ਰੁਕ ਨਹੀਂ ਰਹੀਆਂ। ਉਧਰ ਹੀ ਪ੍ਰਸ਼ਾਸਨ ਵੀ ਇਹਨਾਂ ਘਟਨਾਵਾਂ ਨੂੰ ਲੈ ਕੇ ਮੂੰਹ ਤੇ ਚੁੱਪੀ ਸਾਧੇ ਹੋਏ ਬੈਠਾ ਹੈ। ਇਹ ਤਸਵੀਰਾਂ ਜੋ ਸਾਹਮਣੇ ਆਈਆਂ ਨੇ Ludhiana ਦੇ ਦੁੱਗਰੀ ਥਾਣੇ ਦੇ ਨਜ਼ਦੀਕੀ ਦੀਆਂ ਨੇ। ਜੀ ਹਾਂ, ਇੱਕ ਚੋਰ ਬੜੀ ਆਸਾਨੀ ਦੇ ਨਾਲ ਘਰ ਦੇ ਬਾਹਰ ਖੜੀ ਐਕਟਿਵਾ ਸਕੂਟਰ ਚੋਰੀ ਕਰਕੇ ਲੈ ਜਾਂਦਾ ਹੈ। ਹੁਣ ਤਾਂ ਘਰ ਦੇ ਬਾਹਰ ਵੀ ਵਾਹਨ ਖੜੇ ਕਰਨੇ ਸੇਫ ਨਹੀਂ ਹਨ। ਇਸ Video ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸਣਾ। ਇਹ ਦੇਖੋ ਕਿਸ ਤਰ੍ਹਾਂ ਮੂੰਹ ਤੇ ਕੱਪੜਾ ਬੰਨ੍ਹ ਕੇ ਇੱਧਰ ਉੱਧਰ ਘੁੰਮ ਰਿਹਾ ਹੈ। ਇਹ ਕਿਸੇ ਨੂੰ ਲੱਭ ਨਹੀਂ ਰਿਹਾ, ਬਲਕਿ ਚੋਰੀ ਕਰਨ ਦੇ ਲਈ ਕੋਈ ਵਾਹਨ ਲੱਭਦਾ ਪਿਆ ਹੈ। ਸਭ ਤੋਂ ਪਹਿਲਾਂ ਤਾਂ ਇਹ ਚੋਰ ਦੇਖਦਾ ਹੈ ਕਿ ਇਸ ਦੇ ਆਲੇ ਦੁਆਲੇ ਕੋਈ ਇਸ ਨੂੰ ਵੇਖ ਤਾਂ ਨਹੀਂ ਰਿਹਾ ਤੇ ਇਸ ਦੀ ਇਹ ਹਰਕਤ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਜਾਵੇਗੀ। Ludhiana ਸ਼ਹਿਰ ਦੀ ਇਹ Video ਸਾਹਮਣੇ ਆਈ ਹੈ, ਜਿੱਥੇ ਕਿ ਚੋਰੀ ਚਕਾਰੀ ਦੀਆਂ ਵਾਰਦਾਤਾਂ ਇਹ ਦਿਨ ਸਾਹਮਣੇ ਆਉਂਦੀਆਂ ਨੇ ਤੇ ਘਟਨਾਵਾਂ ਰੁਕ ਨਹੀਂ ਰਹੀਆਂ। ਉਧਰ ਹੀ ਪ੍ਰਸ਼ਾਸਨ ਵੀ ਇਹਨਾਂ ਘਟਨਾਵਾਂ ਨੂੰ ਲੈ ਕੇ ਮੂੰਹ ਤੇ ਚੁੱਪੀ ਸਾਧੇ ਹੋਏ ਬੈਠਾ ਹੈ। ਇਹ ਤਸਵੀਰਾਂ ਜੋ ਸਾਹਮਣੇ ਆਈਆਂ ਨੇ Ludhiana ਦੇ ਦੁੱਗਰੀ ਥਾਣੇ ਦੇ ਨਜ਼ਦੀਕੀ ਦੀਆਂ ਨੇ। ਜੀ ਹਾਂ, ਇੱਕ ਚੋਰ ਬੜੀ ਆਸਾਨੀ ਦੇ ਨਾਲ ਘਰ ਦੇ ਬਾਹਰ ਖੜੀ ਐਕਟਿਵਾ ਸਕੂਟਰ ਚੋਰੀ ਕਰਕੇ ਲੈ ਜਾਂਦਾ ਹੈ। ਹੁਣ ਤਾਂ ਘਰ ਦੇ ਬਾਹਰ ਵੀ ਵਾਹਨ ਖੜੇ ਕਰਨੇ ਸੇਫ ਨਹੀਂ ਹਨ। ਇਸ Video ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸਣਾ।